ਹੈਲੋ ਹੈਲੋ ਗੁਰਜੀਤ ਬੋਲਦੇ ਆ ਭਾਈ ਹਾਂਜੀ ਮੈਂ ਗ੍ਰੰਥੀ ਸਿੰਘ ਬੋਲਦਾ ਏ ਤੁਹਾਡੇ ਪਿੰਡ ਦਾ ਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਭਾਈ ਹੋਰ ਠੀਕ ਠਾਕ ਆ ਸਾਰੇ ਘਰ ਚ ਠੀਕ ਠਾਕ ਆ ਸਾਰੇ ਘਰ ਪਰਿਵਾਰ ਠੀਕ ਠਾਕ ਰਾਜੀ ਤੁਸੀਂ ਜੀ ਠੀਕ ਆ ਜੀ ਉਹਦੀਆਂ ਹਾਂ ਹੋਰ ਕੀ ਕਰੀ ਜਾਂਦੇ ਸੀ ਕੁਛ ਨਹੀਂ ਕਰਨਾ ਕੀ ਵੱੱਲੇ ਆ ਅੱਛਾ ਅੱਛਾ ਤੇ ਹੋਰ ਆਉਂਦੇ ਨਹੀਂ ਹੁੰਦੇ ਇੱਧਰ ਗੁਰੂ ਘਰ ਕੰਨੀ ਤੁਸੀਂ ਆਈ ਸੀ ਤੂੰ ਪੁੰਨਿਆ ਦਾ ਆਈ ਸੀ ਨਾ ਸੀ ਅੱਛਾ ਪੁੰਨਿਆ ਨੂੰ ਤਾਂ ਭਾਈ ਸੰਗਤ ਵੀ ਬਹੁਤ ਆਉਂਦੀ ਹੈ ਨਾ ਵੈਸ ਕਰਕੇ ਫੇ ਸਾਨੂੰ ਪਤਾ ਵੀ ਨਹੀਂ ਚੱਲਦਾ ਹਾਂਜੀ ਪੁੰਨਿਆ ਦਾ ਆਈ ਸੀਗੇ ਹੂੰ ਤੇ ਹੋਰ ਘਰ ਚ ਕੌਣ ਕੌਣ ਆ ਆਪਣੇ ਆਪਣੇ ਮੰਮੀ ਡੈਡੀ ਐ ਢੋ ਵੀਰ ਐ ਭਾਬੀਆਂ ਇੱਕ ਭੈਣ ਐ ਛੋਟੀ ਅੱਛਾ ਅੱਛਾ ਤੇ ਬਸ ਮੈਂ ਤਾਂ ਤੁਹਾਨੂੰ ਐਸ ਕਰਕੇ ਫੋਨ ਲਾ ਲਿਆ ਸੀ ਕਿ ਮੈਂ ਪਿੰਡ ਦੇ ਵਿੱਚ ਨਾ ਥੋੜੀ ਜੀ ਗੱਲ ਜੀ ਸੁਣੀ ਛੋੜ ਜਿੜਦੀ ਸੀ ਹਾਂਜੀ ਦੱਸੋ ਤੁਸੀਂ ਸਮਝ ਗਏ ਹੋਣੇ ਮੈਂ ਕਿਹੜੀ ਗੱਲ ਸੁਣੀ ਉੜਦੀ ਉੜਤੇ ਦੱਸੋ ਜੀ ਫਿਰ ਮੈਂ ਸੁਣਿਆ ਸੀ ਵੀ ਤੁਸੀਂ ਆ ਜਾਂਦੇ ਹੋ ਕੋਈ ਰਾਤ-ਰਾਤੇ ਕੋਈ ਕਿਵੇਂ ਨਾ ਕਿਵੇਂ ਹੋਵੇ ਰਾਤ ਨੂੰ ਰਾਤ ਰਹਿਣੋਂ ਵੀ ਤਾਂ ਪਰ ਸੁਣੋ ਨਹੀਂ ਜੀ ਨਹੀਂ ਨਹੀਂ ਐਵੇਂ ਨਹੀਂ ਹੋ ਸਕਦਾ ਮੇਰੇ ਕੋਲ ਪੱਕਾ ਸਬੂਤ ਹੈ ਮੇਰੇ ਕੋਲ ਆਉਂਦੀਆਂ ਸੰਗਤਾਂ ਆਉਂਦੀਆਂ ਮੁੰਡੇ ਆਉਂਦੇ ਸੇਵਾਦਾਰ ਸਾਰੇ ਦੱਸਦੇ ਆ ਕਿ ਬਾਬਾ ਜੀ ਐਂ ਕਰਕੇ ਤੁਸੀਂ ਛੜੇ ਛਾਂਟੋਂ ਸੋਡਾ ਲਵਾ ਦਿੰਨੇ ਇੱਕ ਜਗਾਰਡ ਕਿਤੇ ਹੂੰ ਜਿ ਨਾਲੇ 4 ਬੰਦ ਤੁਸੀਂ ਇੱਥੇ ਰਹਿਣੇ ਹੋ ਚਲੋ ਸਾਧਨ ਸੇਵਾ ਚ ਟਾਪਿਆ ਨਾ ਤੁਸੀਂ ਵੀ 10 ਮਿੰਟ ਟਾਈਮ ਪਾਸ ਕਰ ਲਓਗੇ ਨਹੀਂ ਜੀ ਅਹ ਨਹੀਂ ਮਤਮੇ ਝੂਠ ਗਲਤ ਸੁਣਿਆ ਗਲਤ ਸੁਣਿਆ ਤੁਸੀਂ ਮੈਂ ਤਾਂ ਨਹੀਂ ਜੋ ਕੁਝ ਕਰਦੀ ਨਹੀਂ ਨਹੀਂ ਭਾਈ ਕਰ ਦੇਣ ਦੇਖੋ ਮੈਂ ਪਿੰਡ ਚ ਆਉਣਾ ਹੈ ਬਾਜ਼ਾਰ ਤੇ ਤੋ ਕਈ ਵਾਰੀ ਜਾਣੀ ਹੈ ਇੱਧਰ ਤੋਂ ਮੁੰਡਿਆਂ ਨਾਲ ਬਾਹਰ ਅੰਦਰ ਹੂੰ ਜਾਨੀਏ ਕਿ ਨਹੀਂ ਜਾਂਦੇ ਨਹੀਂ ਨਹੀਂ ਜੀ ਨਹੀਂ ਤੁਸੀਂ ਨਾ ਮੇਰੀ ਗੱਲ ਸੁਣੋ ਮੈਨੂੰ ਪਤਾ ਹੈ ਵੀ ਤੁਸੀਂ ਸਤਕਾਰ ਕਰਦੇ ਹੋ ਵੀ ਇੱਕ ਗਰੰਥੀ ਸਿੰਘ ਵੱਲੋਂ ਫੋਨ ਕਰ ਰਿਹਾ ਹੈ ਹਨਾ ਉੱਤੇ ਗੱਲ ਮੈਂ ਨਹੀਂ ਫਿਰ ਨਹੀਂ ਕਰਦੇ ਸੀ ਨਹੀਂ ਨਹੀਂ ਮੇਰੀ ਗੱਲ ਸੁਣੋ ਮੇਰੀ ਇੱਕ ਮੇਰੀ ਗੱਲ ਤਾਂ ਸੁਣੋ ਤੁਸੀਂ ਇੱਕ ਵਾਰੀ ਹਾਂ ਜੀ ਤੁਸੀਂ ਮੇਰੀ ਗੱਲ ਠੰਡੇ ਦਿਮਾਗ ਨਾਲ ਸੁਣੋ ਸੋਚੋ ਅਤੇ ਇਸ ਗੱਲ ਨੂੰ ਵਿਚਾਰੋ ਤੁਸੀਂ ਇਹ ਦੇਖੋ ਤੁਸੀਂ ਐਸ ਕਰਕੇ ਮੈਨੂੰ ਇਹ ਗੱਲ ਆਪਣੇ ਦੱਸਣ ਦੇ ਵਿੱਚ ਤੁਸੀਂ ਸ਼ਰਮ ਮਹਿਸੂਸ ਕਰਦੇ ਹੋਵੋਗੇ ਕਿ ਇੱਕ ਗ੍ਰੰਥੀ ਸਿੰਘ ਨੇ ਮੈਨੂੰ ਫੋਨ ਕੀਤਾ ਠੀਕ ਹੈ ਵੀ ਮੈਂ ਗੁਰਦੁਆਰੇ ਦੇ ਬਾਬੇ ਨੂੰ ਮੈਂ ਕੀ ਇਹੋ ਜੀ ਗੱਲ ਦੱਸਾਂ ਵੀ ਮਤਲਬ ਗੁਰੂ ਘਰ ਦੇ ਦਾ ਗ੍ਰੰਥੀ ਹੁੰਦਾ ਸਤਕਾਰਯੋਗ ਹੁੰਦਾ ਹੈ ਹਨਾ ਅੱਜ ਤਾਂ ਅੱਜ ਤਾਂ ਮੈਂ ਤੁਹਾਨੂੰ ਕੀ ਆਈ ਨਹੀਂ ਹੈ ਨਾ ਤੁਸੀਂ ਗੁਰੂ ਘਰ ਰਹਿੰਦੇ ਹੋ ਤੁਸੀਂ ਪਾਠ ਕਰਦੇ ਹੋ ਹੂੰ ਤੁਹਾਨੂੰ ਸ਼ਰਮ ਨਹੀਂ ਆਈਂਦੀ ਮੈਨੂੰ ਦੱਸ ਦਿਨ ਸ਼ਰਮ ਕਿਉਂ ਆਊਗੀ ਦੇਖੋ ਇਹ ਜੀ ਸ਼ਰਮ ਵਾਲੀ ਕੋਈ ਗੱਲ ਨਹੀਂ ਵੀ ਦੇਖੋ ਜੀ ਦਾ ਜੋ ਕੀਤਾ ਹੈ ਜੀ ਦਾ ਜੋ ਕੀਤਾ ਉਹਨੇ ਆਪ ਦਾ ਕੀਤਾ ਕਰਨਾ ਹੈ ਸਾਡਾ ਕੀਤਾ ਅਸੀਂ ਗੁਰੂ ਮਹਾਰਾਜ ਦੀ ਸੇਵਾ ਕਰਦੇ ਆ ਇਹ ਸਾਡਾ ਕੀਤਾ ਹੈ ਠੀਕ ਹੈ ਅਸੀਂ ਸੇਵਾ ਵੀ ਕਰਦੇ ਆ ਅਸੀਂ ਸਾਡਾ ਕੀਤਾ ਵੀ ਹੈ ਠੀਕ ਹੈ ਜੇ ਕੋਈ ਖੇਤੀਬਾੜੀ ਕਰਦਾ ਉਹ ਉਸ ਦਾ ਕੀਤਾ ਹੈ ਠੀਕ ਹੈ ਹਾਂ ਜੀ ਹਰ ਹੈ ਜਾਂ ਨਹੀਂ ਹੈ ਹੈਗਾ ਨਾ ਉਹ ਤੇ ਹੀ ਆਪੋ ਆਪਣਾ ਬਿਜ਼ਨਸ ਹੈ ਜੀ ਆਪੋ ਆ ਤਾਂ ਬਿਜ਼ਨਸ ਹੈ ਭਾਈ ਹੁਣ ਜੇ ਤੂੰ ਇਹ ਕੰਮ ਕਰਦੀ ਹੈ ਵੀ ਤੈਨੂੰ ਇਸ ਤਰੀਕੇ ਦੀ ਕੋਈ ਆਦਤ ਲੱਗੀ ਹੋਈ ਹੈ ਜਾਂ ਫਿਰ ਤੈਨੂੰ ਕੋਈ ਪਰਿਵਾਰਕ ਕੋਈ ਤੇਰੀ ਮਜਬੂਰੀ ਹੈ ਤੂੰ ਸਾਨੂੰ ਖੁੱਲ ਕੇ ਦੱਸ ਨਾ ਵੀ ਇਹ ਸਾਨੂੰ ਬਾਬਾ ਜੀ ਆ ਮਜਬੂਰੀ ਹੈ ਮੈਂ ਇਸ ਕਰਕੇ ਇਹ ਕੰਮ ਕਰਦੀ ਆ ਤੂੰ ਦੱਸਣ ਦੇ ਵਿੱਚ ਇਹ ਚ ਕੀ ਦਿੱਕਤ ਹੈ ਦੱਸ ਦੱਸਣ ਦੇ ਵਿੱਚ ਤਾਂ ਕੋਈ ਉਹ ਨਹੀਂਗਾ ਨਾ ਨਹੀਂ ਤੁਸੀਂ ਮਜਬੂਰੀ ਦੱਸੇ ਤਾਂ ਫੇਰ ਨਹੀਂ ਨਹੀਂ ਦੱਸ ਕੋਈ ਦੱਸ ਵੀ ਤੂੰ ਜੋ ਦੇਖੋ ਜੋ ਵੀ ਜਿਹਦੇ ਬੰਦੇ ਨੇ ਆਪਦਾ ਸੌਦਾ ਵੇਚਣਾ ਉਹ ਹੋਕਾ ਮਾਰ ਕੇ ਕਹਿੰਦਾ ਵੀ ਭਾਈ ਮੈਂ ਆਹ ਸੌਦਾ ਵੇਚਦਾ ਆਹ ਮੇਰਾ ਕਰਮ ਹੈ ਆਹ ਮੇਰਾ ਧਰਮ ਹੈ ਠੀਕ ਹੈ ਅਸੀਂ ਨੋ ਹੁੱਕਾ ਮਾਰ ਕੇ ਕਹਿੰਨੇ ਆ ਭਾਈ ਜਿੰਨੇ ਕੁਸ਼ ਕੰਮ ਹੈ ਸਾਡਾ ਆਰੇਜਕ ਹੈ ਅਸੀਂ ਇੱਥੋਂ ਰੋਟੀ ਖਾਣੀ ਹੈ ਹਨਾ ਜੇ ਤੂੰ ਦੱਸਦੇ ਵੀ ਅਸੀਂ ਵੀ ਆਹੀ ਸਾਡਾ ਰਿਜਕ ਹੈ ਇਹ ਕੋਈ ਸੰਗਣ ਸਰਣ ਨਾਲ ਤੇ ਕੱਲ ਹੀ ਨਹੀਂ ਮੈਨੂੰ ਜੋ ਮੈਂ ਪਿੰਡ ਦੇ ਮੁੰਡਿਆਂ ਕੋਲ ਸੁਣਿਆ ਮੈਂ ਭਾਈ ਤੇਰੇ ਕੋਲ ਤਤਵ ਜੀ ਪੁੱਛ ਲਈ ਪੁੱਛ ਲਈ ਕਿ ਨਹੀਂ ਪੁੱਛ ਪਿੰਡ ਦੇ ਮੁੰਡੇ ਨੇ ਤੁਹਾਨੂੰ ਕੀ ਨਹੀਂ ਕਿਹਾ ਹੈਗਾ ਪਿੰਡ 'ਚ ਬਥੇਰੇ ਮੁੰਡੇ ਆਉਂਦੇ ਸੇਵਾ ਦਾ ਆਉਂਦੇ ਇੱਥੇ ਉਹ ਮੈਨੂੰ ਕਹਿੰਦੇ ਕਿ ਬਾਬਾ ਜੀ ਤੁਸੀਂ ਵੀ ਇਹ ਕਰੋ ਭਾਈ ਤੁਸੀਂ ਵੀ ਕੋਈ ਐਵੇਂ ਦਾ ਕੋਈ ਨਜ਼ਾਰੇ ਲੈਣੇ ਤਾਂ ਲੈ ਲਓ ਉਹ ਗੁਰਜੀਤ ਹੈਗੀ ਨਾ ਕੁੜੀ ਉਹਨਾਂ ਦੀ ਬਾਹਰ ਲੈਣੀ ਕਿ ਉਹ ਇਹ ਕੰਮ ਕਰਦੀ ਹੈ ਉਹਨੂੰ ਪੈਸਿਆਂ ਦੀ ਵੀ ਲੋੜ ਹੁੰਦੀ ਹੈ ਤੁਸੀਂ ਉਹਨੂੰ ਪੈਸੇ-ਪੁਸੇ ਦੇ ਦਿਓ ਤੇ ਤੁਸੀਂ ਆਪਦਾ ਕਰ ਲਓ ਜਿਹੜਾ ਕੁਝ ਕੰਮ ਹੈ ਜੇ ਮਰਜ਼ੀ ਰਾਤ ਵੀ ਰਹਿ ਜਾਊਗੀ ਮੈਂ ਤਾਂ ਬਈ ਇੱਕ ਪੁੱਛਣ ਵਾਸਤੇ ਤੁਹਾਨੂੰ ਫੋਨ ਲਾਇਆ ਕਿ ਭਾਈ ਜਿਹੜੀ ਮੈਂ ਪਿੰਡ ਦੇ ਵਿੱਚ ਗੱਲ ਸੁਣੀ ਹੈ ਕੀ ਉਹ ਸੱਚੀ ਹੈ ਜਾਂ ਝੂਠੀ ਹੈ ਮੰਗਾ ਹੁ ਤਾਂ ਸਹੀ ਆ ਜੀ ਪਰ ਮੈਂ ਇੱਕ ਮੁੰਡੇ ਨਾਲ ਕਰਦੀ ਆਂ ਸਾਰਾ ਨਾ ਨਹੀਂ ਕਰਦੀ ਨਹੀਂ ਨਹੀਂ ਭਾਈ ਆ ਨਹੀਂ ਇੱਕ ਨਾਲ ਨਹੀਂ ਗੱਲ ਪਿੰਡ ਦੇ ਵਿੱਚ ਐਵੇਂ ਥੋੜੀ ਉੱਡਦੀ ਆ ਜਿਹੜੇ ਮੁੰਡਾ ਮੈਨੂੰ ਆ ਕੇ ਦੱਸ ਕੇ ਆ ਕੇ ਬਾਬਾ ਜੀ ਮੈਂ ਇਹਨੂੰ ਸੱਦੀ ਆ 1000 ਰੁਪਏ ਤਾਂ 1500 ਰੁਪਏ ਚ ਮੈਂ ਸੱਦੀ ਆ ਐਨਾ ਹੀ ਰੇਟ ਇੱਕ ਵਾਰੀ ਨਾ ਹੁੰਦਾ ਹੂੰ ਦੱਸੋ ਭਾਈ ਖੁੱਲ ਕੇ ਦੱਸੋ ਕੋਈ ਸੰਗ ਸ਼ਰਮ ਮੈਨੂੰ ਤਾਂ ਸ਼ਰਮ ਆਉਣੀ ਹੋਣਾ ਵੀ ਬਾਬਾ ਗੱਲ ਕਰੀ ਜਾਂਦਾ ਹੈ ਹਣਾ ਨਹੀਂ ਨਹੀਂ ਜੀ ਕੋਈ ਗੱਲ ਨਹੀਂ ਹੈ ਜੀ ਹੂੰ ਨਹੀਂ ਦੱਸੋ ਨਹੀਂ ਕਰਦੇ ਤਾਂ ਹੋਣਾ ਤੁਸੀਂ ਕੰਮ ਇਹ ਹਾਂਜੀ ਕਰਦੇ ਹੋਣਾ ਇੱਕ ਤੋਂ ਵੱਧ ਮੁੰਡਿਆਂ ਨਾਲ ਵੀ ਤੁਸੀਂ ਹਾਂਜੀ ਮੰਨਦੋ ਅਸੀਂ ਇਹਨੂੰ ਕਬੂਲ ਤੇ ਹਾਂਜੀ ਹਨਾ ਭਾਈ ਮੈਂ ਤੈਨੂੰ ਨਾ ਇੱਕ ਸੱਚੀ ਤੇ ਸਟੀਕ رائے ਦੇਣਾ ਗੁਰੂ ਘਰ ਦੇ ਗ੍ਰੰਥੀ ਹੋਣ ਦੇ ਨਾਤੇ ਅੱਛਾ ਹਾਂ ਭਾਈ ਇਹ ਨਾ ਕੰਮ ਹੈ ਜਿਹੜਾ ਇਹ ਸਹੀ ਨਹੀਂ ਹੈ ਤੁਹਾਡੇ ਵਾਸਤੇ ਤੁਸੀਂ ਇਹ ਨਾ ਸਮਝੋ ਕਿ ਗੁਰੂ ਘਰ ਦੇ ਗ੍ਰੰਥੀ ਨੇ ਕੋਈ ਆਪ ਦੇ ਸਵਾਰਥ ਵਾਸਤੇ ਤੁਹਾਨੂੰ ਫੋਨ ਲਾਇਆਗਾ। ਨਹੀਂ ਨਹੀਂ ਜੀ। ਤੁਸੀਂ ਇਹ ਨਾ ਸਮਝੋ ਮੈਂ ਤੁਹਾਨੂੰ ਇਸ ਦਲਦਲ ਦੇ ਵਿੱਚੋਂ ਕੱਢਣਾ ਹੈ। ਠੀਕ ਹੈ। ਤੁਸੀਂ ਇਸ ਚੀਜ਼ ਦੇ ਵਿੱਚੋਂ ਬਾਹਰ ਆਓ। ਤੁਸੀਂ ਇਹ ਕੰਮ ਤੁਹਾਡੇ ਵਾਸਤੇ ਸ਼ੋਭਾ ਨਹੀਂ ਦਿੰਦਾ। ਚੰਗਾ ਨਹੀਂ ਲੱਗਦਾ। ਚੰਗਾ ਨਾ ਦੇਖੋ। ਮੋਹ ਪਿਆਰ ਹੁੰਦਾ ਭਾਈ ਇੱਕ ਦਿਨ ਨਾਲ ਹੁੰਦਾ। ਇੱਕ ਨਾਲ ਹੁੰਦਾ, ਇੱਕ ਨਾਲ ਹੁੰਦਾ। ਤੁਸੀਂ ਜਗਾ ਜਗਾ ਇਹ ਕਰਨਾ ਐਵੇਂ ਕੋਈ ਬਿਮਾਰੀ ਘਟ ਲਓਗੇ ਭਾਈ ਇਦਾਂ ਦਾ ਕੰਮ ਸੌਮ ਸ਼ੋਭਾ ਨਹੀਂ ਦਿੰਦਾ। ਮਨੂ ਮੀਰ ਤੁਸੀ ਸਮਝ ਗਏ ਹੋਗੇ ਗੱਲ ਨੂੰ ਸਾਨੂੰ ਜੇ ਤਾਂ ਦੇ ਕਿ ਹੂੰ ਕਿਡਾ ਦਾ ਹਾਂਜੀ ਡਰ ਕੇ ਸਿਨੇ ਵੇਸੀ ਕੋਈ ਗੱਲ ਨਹੀਂ ਇਹ ਸਕਰੀ ਤੇ আচ্ছা আচ্ছা ਨਹੀਂ ਨਹੀਂ ਫੇ ਨਹੀਂ ਨਹੀਂ ਚਾਹੇ ਤੁਸੀਂ ਕੁਛ ਵੀ ਕਰੋ ਕਿਵੇਂ ਵੀ ਕਰੋ ਮੈਂ ਇਹ ਕਹਿਣਾ ਹੈ ਵੀ ਜਿਹੜੇ ਵੀ ਤੁਸੀਂ ਕਰਮੇ ਕਰਦੇ ਹੋ ਨਾ ਇਹ ਤੁਹਾਡੇ ਵਾਸਤੇ ਸ਼ੋਭਾ ਨਹੀਂ ਦਿੰਦਾ ਅੱਗੇ ਭਾਈ ਤੁਹਾਡੀ ਮਰਜ਼ੀ ਹੈ ਗੁਰੂ ਘਰ ਦਾ ਗ੍ਰੰਥੀ ਹੁੰਦਾ ਨਾ ਉਹਨੇ ਉਹਦੇ ਤੇ ਜ਼ਿੰਮੇਵਾਰੀ ਹੁੰਦੀ ਹੈ ਵੀ ਪੰਡ ਨੂੰ ਉਹਨੇ ਸਿੱਧੇ ਹੱਥੇ ਪਾਉਣਾ ਠੀਕ ਹੈ ਤੇ ਅੱਗੇ ਤੁਹਾਡੀ ਇਹ ਮਰਜ਼ੀ ਹੈ ਵੀ ਤੁਸੀਂ ਕਿਵੇਂ ਕਰਨਾ ਕਿਵੇਂ ਨਹੀਂ ਕਰਨਾ ਠੀਕ ਹੈ ਠੀਕ ਹੈ ਜੀ ਵੈਸੇ ਨਾ ਗੁਰੂ ਘਰ ਆਣ ਚੰਗੀ ਨਹੀਂ ਕਰੀ ਇੰਨੀ ਗਰੀਬੀ ਦਿੱਤੀ ਆ ਨਾ ਕਿ ਕੰਮ ਮਿਲਣਾ ਨਹੀਂ ਨਹੀਂ ਗਰੀਬੀ ਨਹੀਂ ਮਾਲਕ ਤੁਹਾਡੇ ਤੇ ਕਿਰਪਾ ਕਰੂਗਾ ਕੋਈ ਨਹੀਂ ਘਬਰਾਓ ਨਾ ਬਸ ਇਸ ਟੀਚੋਂ ਬਾਹਰ ਨਿਕਲੋ ਠੀਕ ਹੈ ਠੀਕ ਹੈ ਜੀ